ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖਰੜ ਦੇ ਵਿੱਚ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਖਰੜ ਦੇ ਵਿੱਚ ਇੱਕ ਮਕੈਨਿਕ ਦੀ ਦੁਕਾਨ ਦੇ ਬਾਹਰ ਖੜੀ ਮੋਟਰਸਾਈਕਲ ਚੋਰੀ ਕੀਤੀ ਗਈ ਹੈ। ਦਿਨ ਦਿਹਾੜੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। CCTV ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਤਾਂ ਦਿਨ ਦਿਹਾੜੇ ਬੇਖੌਫ ਹੋ ਕੇ ਦੋ ਚੋਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਖਰੜ ਦੇ ਵਿੱਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ। ਲੋਕ ਵੀ ਡਰੇ ਹੋਏ ਨੇ, ਕਿਉਂਕਿ ਰੋਜ਼ ਹੀ ਚੋਰੀ ਦੀ ਵਾਰਦਾਤ ਜਿਹੜੀ ਹੈ, ਚੋਰੀ ਦੀ ਘਟਨਾ ਜਿਹੜੀ ਹੈ ਉਹ ਖਰੜ ਦੇ ਵਿੱਚ ਵਾਪਰ ਰਹੀ ਹੈ। ਤੇ ਹੁਣ ਦਿਨ ਦਿਹਾੜੇ ਹੀ ਚੋਰਾਂ ਦੇ ਵੱਲੋਂ ਮਕੈਨਿਕ ਦੀ ਦੁਕਾਨ ਦੇ ਬਾਹਰ ਖੜੀ ਮੋਟਰਸਾਈਕਲ ਚੋਰੀ ਕਰ ਲਈ ਜਾਂਦੀ ਹੈ। ਦਰਅਸਲ ਮਕੈਨਿਕ ਜਿਹੜਾ ਕਿਸੇ ਹੋਰ ਕਸਟਮਰ ਦੇ ਨਾਲ ਡੀਲ ਕਰ ਰਿਹਾ ਹੁੰਦਾ ਹੈ, ਤਾਂ ਇਸ ਦੌਰਾਨ ਮੌਕੇ ਦਾ ਫਾਇਦਾ ਚੁੱਕਦੇ ਹੋਏ ਦੋ ਚੋਰਾਂ ਦੇ ਵੱਲੋਂ ਮਕੈਨਿਕ ਦੀ ਦੁਕਾਨ ਦੇ ਬਾਹਰ ਖੜੀ ਮੋਟਰਸਾਈਕਲ ਚੋਰੀ ਕਰ ਲਈ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਦਿਨ ਦਿਹਾੜੇ ਹੀ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮਕੈਨਿਕ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹ ਕੰਮਕਾਜ ਦੇ ਵਿੱਚ ਬਿਜ਼ੀ ਸੀਗਾ, ਉਸ ਨੂੰ ਘਰ ਤੋਂ ਫੋਨ ਆਇਆ ਸੀਗਾ, ਇਸ ਲਈ ਉਸ ਦਾ ਧਿਆਨ ਨਹੀਂ ਗਿਆ ਕਿ ਅਜਿਹਾ ਕੁਝ ਵੀ ਹੋ ਸਕਦਾ ਹੈ। ਤੇ ਜਦੋਂ ਉਹ ਘਰ ਜਾਣ ਦੇ ਲਈ ਆਪਣੀ ਬਾਈਕ ਨੂੰ ਦੇਖਦਾ ਹੈ ਤਾਂ ਉਸ ਦਾ ਬਾਈਕ ਉੱਥੇ ਨਹੀਂ ਹੁੰਦਾ ਹੈ। ਨਾਲ ਦੀ ਦੁਕਾਨ ਤੇ ਜਾ ਕੇ CCTV check ਕੀਤੇ ਜਾਂਦੇ ਨੇ ਤੇ CCTV ਤਸਵੀਰਾਂ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਦੋ ਨੌਜਵਾਨ ਉਸ ਦਾ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ ਨੇ। ਤਾਂ ਦਿਨ ਦਿਹਾੜੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਖਰੜ PVR ਮਾਲ ਦੇ ਬਾਹਰ ਇਹ ਮਕੈਨਿਕ ਦੀ ਦੁਕਾਨ ਹੈ, ਜਿੱਥੇ ਮੋਟਰਸਾਈਕਲ ਚੋਰੀ ਕੀਤੀ ਗਈ ਹੈ। ਦਿਨ ਦਿਹਾੜੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮਕੈਨਿਕ ਜਦੋਂ ਕਿਸੇ ਹੋਰ ਮੋਟਰਸਾਈਕਲ ਦੀ ਸਰਵਿਸ ਕਰ ਰਿਹਾ ਹੁੰਦਾ ਹੈ, ਬਿਜ਼ੀ ਹੁੰਦਾ ਹੈ, ਤਾਂ ਇਸ ਦੌਰਾਨ ਮੌਕੇ ਦਾ ਫਾਇਦਾ ਚੁੱਕਦੇ ਹੋਏ ਦੋ ਚੋਰਾਂ ਦੇ ਵੱਲੋਂ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਰੁਣ ਤਿਵਾੜੀ। ਖਰੜ ਇਲਾਕੇ ਦੇ ਵਿੱਚ ਅਕਸਰ ਕਿਸੇ ਨਾ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਹੀ ਜਾਂਦਾ ਹੈ। ਅਜਿਹਾ ਇੱਕ ਮਾਮਲਾ ਪੀਵੀਆਰ ਮੋਲ ਦੇ ਸਾਹਮਣੇ ਵੀ ਹੋਇਆ, ਜਿੱਥੇ ਕਿ ਇੱਕ ਮਕੈਨਿਕ ਦੀ ਦੁਕਾਨ ਦੇ ਬਾਹਰ ਖੜਾ ਹੋਇਆ ਮੋਟਰਸਾਈਕਲ ਹੀ ਚੋਰਾਂ ਵੱਲੋਂ ਚੋਰੀ ਕਰ ਦਿੱਤਾ ਗਿਆ ਹੈ। ਤਕਰੀਬਨ 15 ਮਿੰਟ ਇਹ ਚੋਰ ਦੁਕਾਨ ਦੇ ਬਾਹਰ ਰੇਕੀ ਕਰਦੇ ਹੋਏ ਨਜ਼ਰ ਆਏ ਅਤੇ ਇਹ ਜੋ ਕਿ CCTV ਦੇ ਵਿੱਚ ਵੀ ਕੈਦ ਹੋਏ ਨੇ। ਸਾਡੇ ਨਾਲ ਦੁਕਾਨ ਦੇ ਮਾਲਕ ਨੇ ਮੋਟਰਸਾਈਕਲ ਸੀਗਾ। ਸਰ, ਕੀ ਕਹਿਣਾ ਚਾਹੁੰਦੇ ਹੋ? ਮੋਟਰਸਾਈਕਲ ਦਾ ਨੰਬਰ ਵੀ ਦੱਸ ਦਿਓ ਤੇ ਕੀ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਬਾਈਕ ਦਾ ਨੰਬਰ ਹੈ PB 65 84, Passion X Pro black ਦੀ ਬਾਈਕ ਹੈ। ਸਵੇਰੇ 10 ਕੁ ਵਜੇ ਮੈਂ ਦੁਕਾਨ ਤੇ ਪੁੱਜਿਆ ਤੇ 10 ਵਜੇ ਮੈਂ ਦੁਕਾਨ ਦੇ ਬਿਲਕੁਲ ਗੇਟ ਦੇ ਐਗਜ਼ਿਟ ਸਾਹਮਣੇ ਬਾਈਕ ਲਾਈ ਤੇ ਮੈਂ ਅੰਦਰ ਚਲਿਆ ਗਿਆ, ਕੰਮ ਕਾਰ ਕਰ ਰਿਹਾ ਸੀ ਤੇ ਤਕਰੀਬਨ 10:45 ਵਜੇ ਦੋ ਮੁੰਡੇ ਆਏ। ਉਹ ਦੁਕਾਨ ਦੇ ਇੱਧਰ ਉੱਧਰ ਨੂੰ ਫਿਰਨ ਲੱਗੇ। ਉਸ ਟਾਈਮ ਕਿਸੇ ਨੂੰ ਕੁਝ ਮਹਿਸੂਸ ਨਹੀਂ ਹੋਣ ਦਿੱਤਾ। ਪਬਲਿਕ ਵੀ ਆ ਜਾ ਰਹੀ ਸੀ, ਰੋਡ ਪੂਰਾ ਟ੍ਰੈਫਿਕ ਸਿਗਨਲ ਪੂਰਾ ਚੱਲ ਰਿਹਾ ਸੀ ਤੇ ਉਸ ਕਾਰਨ ਕਿਸੇ ਨੇ ਸ਼ੱਕ ਵੀ ਨਹੀਂ ਕੀਤਾ। ਉਹ ਕੱਛੇ ਬਨੈਣ 'ਚ, ਮਤਲਬ ਕਿ ਟੀ-ਸ਼ਰਟ ਕੈਪਰੀ ਜੋ ਪਾਈ ਵੀ ਸੀ, ਉਹ ਕਰਕੇ ਆਏ ਸੀ। ਇੱਕ ਮੁੰਡਾ ਲਾਲ ਰੰਗ ਦੀ ਟੀ-ਸ਼ਰਟ ਪਾਈ ਵੀ ਤੇ ਟੋਪੀ ਪਾਈ ਵੀ ਸੀ ਤੇ ਦੂਜਾ ਸੀ ਚੈੱਕ ਸ਼ਰਟ ਤੇ ਬਨੈਣ ਤੇ ਲੋਅਰ ਆਪਣੇ ਕੈਪਰੀ ਪਾਈ ਵੀ ਸੀ।
ਉਹ ਦੋ ਇਸ 'ਚ ਰੈੱਡ ਜਿਹੜਾ ਚੈੱਕ ਵਾਲਾ ਸੀ, ਉਹ ਸਾਹਮਣੇ ਇੱਧਰ ਦੁਕਾਨ ਤੇ ਨਜ਼ਰ ਰੱਖ ਰਹੇ ਸੀ ਵੀ ਕੋਈ ਆ ਤਾਂ ਨਹੀਂ ਰਿਹਾ, ਤੇ ਦੂਜੇ ਰੈੱਡ ਜਿਹੜੀ ਜਿਹਨੇ ਰੈੱਡ ਟੀ-ਸ਼ਰਟ ਪਾਈ ਹੋਈ ਸੀ, ਉਹ ਪਿੱਛੋਂ ਦੀ ਆਇਆ, ਗੱਡੀ ਦੀ ਬੈਕ ਸਾਈਡ ਤੋਂ ਆ ਕੇ ਉਹਨੇ ਚਾਬੀ ਲਾਈ ਬਾਈਕ ਨੂੰ, ਤੇ ਪਹਿਲਾਂ ਤਾਂ ਉੱਤੇ ਲੱਗੀ ਨਹੀਂ, ਅੱਗੇ ਨੂੰ ਥੋੜ੍ਹੀ ਰੋੜ ਕੇ ਫਿਰ ਚਾਬੀ ਲਾ ਕੇ ਸਟਾਰਟ ਕਰਕੇ ਉਹ ਲੈ ਗਿਆ। ਉਸ 'ਚ ਦੋ ਚਾਬੀਆਂ ਲੱਗਦੀ ਸੀ, ਤੇ ਉਹ ਦਾ ਜਿਹੜੀ ਪੈਟਰੋਲ ਟੈਂਕੀ ਦੀ ਚਾਬੀ ਹੈ, ਉਹ ਜਦ ਤੱਕ ਔਨ ਨਹੀਂ ਕਰਦੇ ਉਦੋਂ ਤੱਕ ਚੱਲਦੀ ਨਹੀਂ ਹੈ, ਤੇ 15 ਜਾਂ ਤੇ ਵੱਧ ਅੱਧਾ ਕਿਲੋਮੀਟਰ ਚੱਲਦੀ ਹੈ, ਉਹ ਤੋਂ ਬਾਅਦ ਨਹੀਂ ਚੱਲ ਸਕਦੀ ਹੈ ਜੀ ਉਹ। ਤਾਂ ਅੱਗੇ ਜਾ ਕੇ ਉਹਨਾਂ ਨੇ ਕੀ ਕੀਤਾ ਉਹ ਪਤਾ ਨਹੀਂ ਲੱਗਿਆ। ਤੇ ਅੱਗੇ ਦੀ ਜਿਹੜੀ ਹੋਰ ਦੋ ਫੁਟੇਜ ਦੁਕਾਨਦਾਰਾਂ ਨੂੰ ਕਿਹਾ ਦਿਖਾਣੇ ਨੂੰ, ਔਰ ਇਸ ਦੋ ਨੇ ਤੇ ਦਿਖਾਤੀ, ਉਸ ਤੋਂ ਅੱਗੇ ਵਾਲੇ ਨੇ ਨਹੀਂ ਦਿਖਾਈ। ਤੇ ਅੱਗੇ ਜਾ ਕੇ ਜਿਹੜੇ ਆਪਣੇ 82 ਵਾਲਾ ਰੋਡ ਹੈ, ਉੱਥੇ ਵੀ ਫੁੱਲ ਆਪਣੇ CCTV ਕੈਮਰੇ ਲੱਗੇ ਹੋਏ ਨੇ, ਉਹ ਵੀ ਚਾਲੂ ਨੇ। ਤੇ ਅਸੀਂ ਦਰਖਾਸਤ ਦਿੱਤੀ ਪੁਲਿਸ ਮੁਲਾਜ਼ਮਾਂ ਨੂੰ ਕਿ ਇਹ ਵੀ ਥੋੜ੍ਹਾ ਦਿਖਾਇਆ ਜਾਵੇ ਕਿ ਇੱਧਰ ਨੂੰ ਲੰਘੇ ਆ ਜਾਂ ਨਹੀਂ ਲੱਗੇ। ਬਾਕੀ ਜੋ ਬੱਲੋ ਮਾਜਰਾ ਦਾ ਪਿੰਡ ਦਾ ਏਰੀਆ ਸੀ, BR Punjab ਮਾਲ ਦੇ ਕੋਲ, ਜਿਹੜਾ ਬੈਕ ਸਾਈਡ ਦੀ, ਅਸੀਂ ਸਾਰੇ ਰੈਕ ਆਪਣਾ ਦੇਖ ਲਿਆ ਜੀ ਸਰ, ਉੱਥੇ ਕਿਤੇ ਨਹੀਂ ਮਿਲੀ। ਜਾਂ ਤਾਂ ਉਹ ਰੈਡਰ ਆਪਣਾ ਕ੍ਰੋਸ ਕਰਕੇ ਗਏ ਆ। ਪੁਲਿਸ ਵਾਲਿਆਂ ਨੂੰ ਅਸੀਂ ਕਿਹਾ ਵੀ ਉਹਦੀ ਫੁਟੇਜ ਦੇਖ ਲਓ, ਉਹ ਕਹਿ ਰਹੇ ਵੀ ਕੋਈ ਨਹੀਂ, ਅਸੀਂ ਬਣਦੀ ਕਾਰਵਾਈ ਜੋ ਵੀ ਦੇਖ ਲਾਂਗੇ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਫੁੱਲ
ਤੇ ਉਹਨਾਂ ਨੇ ਕੋਈ ਝਗੜਾ ਨਹੀਂ ਲਾਇਆ ਵਾ ਮੂੰਹ ਤੇ, ਕੋਈ ਕੁਝ ਨਹੀਂ ਕੀਤਾ ਹੋਇਆ, ਸਾਫ਼ ਉਹਨਾਂ ਦਾ ਚਿਹਰਾ ਬਿਲਕੁਲ ਸਾਫ਼ ਆ। ਮੇਰੀ ਮੀਡੀਆ ਦੇ ਰਾਹੀਂ ਇਹ ਦਰਖਾਸਤ ਹੈ ਕਿ ਮੈਂ ਫੁਟੇਜ ਵੀ, CCTV camera ਜੋ ਵੀ ਆਪਣਾ ਸਾਰੀ ਦੇ ਰਿਹਾ ਜੀ, ਜੇ ਕਿਸੇ ਨੂੰ ਉਹਨਾਂ ਦੀ ਪਛਾਣ ਹੁੰਦੀ ਹੈ ਜਾਂ ਬਾਈਕ ਕਿਤੇ ਵੀ ਮਿਲਦੀ ਹੈ ਤਾਂ ਪਲੀਜ਼ ਉਹ ਮੈਨੂੰ ਕੰਟੈਕਟ ਕਰ ਸਕਦੇ ਹੈ। ਮੇਰਾ ਕੰਟੈਕਟ ਨੰਬਰ ਹੈ 9646535260।
ਤੇ ਇਸ ਦਾ ਪੁਲਿਸ ਨੇ ਦੇਖਿਆ ਉਹਨਾਂ ਦਾ ਮੋਟਰਸਾਈਕਲ ਦੇ ਕੋਲ ਤੋਂ ਚੋਰੀ ਹੋਇਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜੋ CCTV ਵਿੱਚ ਚਿਹਰੇ ਕੈਦ ਹੋਏ ਹੋਏ ਨੇ, ਉਹ ਜਲਦ ਤੋਂ ਜਲਦ ਫੜੇ ਜਾ ਸਕਣ। ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਰੁਣ ਕੁਰਾਲੀ।